ਪਿਖਿਵਨ ਵਿਖੇ ਕਾਗਜ਼ दाखल ਕਰਵਾਉਣ ਸਮੇਂ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਕਾਂਗਰਸੀ ਵਰਕਰਾਂ ਵਿੱਚ ਖੜਕੀ ਕਾਂਗਰਸ ਪਾਰਟੀ ਦੇ 7 ਵਿਅਕਤੀ ਹੋਏ ਜ਼ਖਮੀ ਰੋਸ ਵਿੱਚ ਕਾਂਗਰਸੀ ਵਰਕਰਾਂ ਨੇ ਅੰਮ੍ਰਿਤਸਰ ਖੇਮ ਕਰਨ ਨੈਸ਼ਨਲ ਹਾਈਵੇ ਕੀਤਾ ਜਾਮ ਹਲਕਾ ਵਿਧਾਇਕ ਵਿਰੁੱਧ ਕਰ ਰਹੇ ਹਨ ਜਮ ਕੇ ਨਾਰੇਬਾਸੀ ਤਰਨਤਾਰਨ ਤੋਂ ਪੱਤਰਕਾਰ ਸਨੁਫਤਿਆ ਆਪਾਤ ਦੀ ਬਿਚਾਰ ਕਰ ਰਹੇ ਹਨ ਕਿਹੜੇ ਪਿੰਡ ਤੋਂ ਜੀ ਕੀ ਗੱਲ ਕੀ ਹੋਈ ਹੈ ਜੀ ਅਸੀਂ ਤਾਂ ਨਾਰਮਲ ਤੌਰ ਤੇ ਆਏ ਹਾਂ ਨਾ ਇਹ ਕਿਹ ਪਾਰਟੀ ਆਏ ਆਂ ਨਿਕਲਿਆ ਜੋ ਜਾਣ ਰਹੀ ਤੇ ਜੋ ਕਾਫਲਾ ਕੇ ਜਾਣ ਰਿਹਾ ਅਸੀਂ ਆਪਦੇ ਕੰਮ ਜਾਣ ਲੈ ਕੇ ਇਹ ਮਹਿਲ ਸਿੰਘ ਜਿਕਰ ਇੱਕ ਦਾ ਪਤਾ ਰੋਬਾ ਮੁੰਡਾ ਰੋਬਨ ਸਿੰਘ ਆ ਇੱਕ ਨਿਸ਼ਾਨ ਸਿੰਘ ਜਿੱਦਾਂ ਸਭ ਚਾਹੋ ਮਈਆ ਇੱਕ ਮਨਦੀਪ ਇਹਨਾਂ ਤੋਂ ਪੁੱਛਾ ਜਾਂਦੇ ਹਾਂ ਕਿ ਕੀ ਲਾਗੀਤਾ ਆਰਥਿਕ ਤੇ ਦੇਹਧਾਰ ਇਹ ਤਾਂ ਕੋਈ ਮੇਰੇ ਨਾਲ ਤਾਂ ਦਾ ਮਾਰਿਆ ਨਹੀਂ ਤੇ ਇੱਥੇ ਫੈਲਾ ਫੈਲਾ ਅੰਦਰ ਜਮਾ ਕਰਾਉ ਜਾਂਦਾ ਹੈ ਹੀ ਤਾਂ ਵੀ ਉਸੇ ਕੰਮ ਦੇ ਭਰੀ ਆ ਗਏ ਅਮਨ ਸ਼ਾਹ ਤੇ ਨਾ ਸਾਡਾ ਕੋਈ ਤੇ ਦੇਹਧਾਰ ਤੇ ਆਪਲਾ ਸਾਹ ਨੇ ਫੜੇ ਪੁਲਿਸ ਨੇ ਤਾਂ ਪ੍ਰਬੰਧ ਵੜੇ ਕੀਤੇ ਕੋਈ ਪ੍ਰਬੰਧ ਨਹੀਂ ਹੋਣੀ ਬਸਗੀ ਭਾਈ ਚੋਕਾ ਤੇ ਸ਼ਾਂਤੀ ਭਾਈ ਪੁਲਿਸ ਦਾ ਪ੍ਰਬੰਧ ਨਹੀਂ ਦਾ ਪੀਏ ਅੰਦਰ ਜੜੇ ਮਾਰ ਲਿਆ ਹੁਣ ਧਰਨਾ ਕਦੋਂ ਤੇ ਗਰਜਾਰੀ ਰਹੂਗਾ ਜੀ ਇਹ ਕੋਈ ਜ਼ਿਆਦਾ ਪਾਰਟੀ ਦਾ ਜੋਖਮ ਹੋਊਗਾ ਜਦ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਅੰਦਰ ਜਮਾ ਪ੍ਰਸ਼ਾਸਨ ਨੇ ਝੰਡਾ ਪਈਏ ਜਿਹੜਾ ਝੰਡਾ ਪਈਏ ਆ ਮੁਰਜਾ ਉਹਨੇ ਸਾਡੇ ਰੋੜੇ ਮਾਰਿਆ ਉਹ ਵੀ ਰੋੜੇ ਸਾਡੇ ਸਾਰਿਆਂ ਦੇ ਰੋੜੇ ਮਾਰਿਆ ਅੱਜ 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 ਅੰਦਰ ਉਹਨੇ ਰੋੜੇ ਲੱਖ ਰੁਪਇਆ ਪੀਰੇ ਨੇ ਖਾਤਾ ਹੈ ਤੇ ਅੱਜ ਰੋੜੇ ਸਾਡੇ ਮਾਰਨ ਗਏ ਆ ਵੇਖੋ ਅਸੀਂ ਕੋਲ ਢੂਠਾ ਦੇਗਾ ਵੀ ਫਿਰ ਨਹੀਂ ਫਿਰਦੇ ਆ ਵੇਖੋ ਸਾਡੇ ਫਿਰਦੇ ਨੇ ਜਿਹੜਾ ਆ ਰਿਹਾ ਐ ਇਸੇ ਸਾਡੀਆਂ ਪੰਜਾਡੇ ਰੋੜੇ ਮਾਰੇ ਆ ਤੇ ਅਸੀਂ ਇਹ ਖਾ ਚੋਣੇ ਆ ਤੇ ਇੰਨੀਆਂ ਗੱਲਾਂ ਦਾ ਬਾਕੀ ਸਾਰੇ ਵੀਰਾਂ ਨੂੰ ਪੁੱਛੋ ਵੀ ਕੀ ਉੱਥੇ ਬਣ ਗਿਆ ਕਰ